The Punjab Press ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰੋਹਿਤ ਭਾਰਦਵਾਜ। ਅੱਜ ਅਸੀਂ ਖੜੇ ਹਾਂ ਸ਼ਹੀਦ ਸੁਖਵਿੰਦਰ ਸਿੰਘ ਕਮਿਊਨਿਟੀ ਸਿਹਤ ਕੇਂਦਰ ਕਲਾਨੌਰ, ਜਿੱਥੇ ਕਿ ਬੀਤੀ ਦਿਨ 23 ਅਪ੍ਰੈਲ 2025 ਨੂੰ ਪਹਿਲਗਾਮ ਦੇ ਵਿੱਚ ਪਾਕਿਸਤਾਨ ਅੱਤਵਾਦੀਆਂ ਵੱਲੋਂ 26 ਸੈਲਾਨੀਆਂ ਤੇ ਹਮਲਾ ਕਰ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਕਾਫੀ ਦੇਖਣ ਨੂੰ ਮਿਲ ਰਿਹਾ ਸੀ। ਔਰ ਕੱਲ ਬੀਤੀ ਰਾਤ ਭਾਰਤ ਵੱਲੋਂ ਏਅਰ ਹਮਲਾ ਕਰਕੇ ਪਾਕਿਸਤਾਨ ਦੀਆਂ ਨੌ ਅੱਤਵਾਦੀ ਚੌਕੀਆਂ ਜਿਹੜੀਆਂ ਵਾ ਢਾਹ ਦਿੱਤੀਆਂ, ਜਿਸ ਦੇ ਚੱਲਦਿਆਂ ਮਾਹੌਲ ਨੂੰ ਦੇਖਦਿਆਂ ਅੱਜ ਅਸੀਂ ਕਲਾਨੌਰ ਸਿਵਲ ਹੋਸਪਿਟਲ ਪਹੁੰਚੇ ਹਾਂ। ਇੱਥੇ ਜਿਹੜੇ ਆ ਪ੍ਰਬੰਧ ਕਿੱਦਾਂ ਦੇ ਕੀਤੇ ਗਏ ਸਰਕਾਰ ਵੱਲੋਂ, ਇਸ ਮੌਕੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਹਨ ਡਾਕਟਰ ਸੁਖਦੀਪ ਸਿੰਘ। ਆਓ ਉਹਨਾਂ ਨਾਲ ਗੱਲਬਾਤ ਕਲਾਨੌਰ ਦੇ ਹਾਲ। ਹਾਂਜੀ ਡਾਕਟਰ ਸਾਹਿਬ, ਜੋ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਸ ਤੋਂ ਬਾਅਦ ਕੱਲ ਸਰਜੀਕਲ ਸਟ੍ਰਾਈਕ ਕੀਤੀ ਗਈ ਆ, ਉਸ ਦੇ ਚੱਲਦਿਆਂ ਕਲਾਨੌਰ ਹੋਸਪਿਟਲ ਵਿੱਚ ਕੀ ਪ੍ਰਬੰਧ ਕੀਤੇ ਗਏ?
ਜਿਸ ਤਰ੍ਹਾਂ ਸਾਨੂੰ ਉੱਪਰੋਂ ਡਾਇਰੈਕਸ਼ਨਸ ਮਿਲ ਰਹੀਆਂ ਸੀ, ਉਸ ਦੇ ਅਧੀਨ ਅਸੀਂ 12 ਬੈੱਡ ਰਿਜ਼ਰਵ ਕਰ ਲਿੱਤੇ ਗਏ, ਕਿਸੇ ਵੀ ਤਰ੍ਹਾਂ ਦੀ ਕੋਈ ਅਣਹੋਣੀ ਹੁੰਦੀ ਹੈ ਤੇ। ਬਾਕੀ ਸਾਡੇ ਕੋਲੋਂ ਮੈਡੀਸਨ, ਹੋਰ ਜੋ ਇਕਵਿਪਮੈਂਟਸ ਚਾਹੀਦੀਆਂ ਨੇ, ਉਹਦੀ ਸਪਲਾਈ ਪੂਰੀ ਹੈ। ਡਾਕਟਰਸ ਦੀ ਡਿਊਟੀਆਂ ਲਗਾ ਦਿੱਤੀਆਂ, ਸਟਾਫ ਦੀਆਂ, ਨਾਲ ਫੀਲਡ ਸਟਾਫ ਦੀਆਂ ਵੀ ਲਗਾ ਦਿੱਤੀਆਂ। ਕਿਸੇ ਵੀ ਤਰ੍ਹਾਂ ਦੀ ਜੇ ਅਗਰ ਕੋਈ ਦਿੱਕਤ ਆਉਂਦੀ ਹੈ ਤੇ ਅਸੀਂ ਨਜਿੱਠਣ ਲਈ ਤਿਆਰ ਹੈਗੇ ਹਾਂ।
ਠੀਕ ਹੈ।
ਨਹੀਂ, ਨਹੀਂ, ਕੋਈ।